ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਪਾਂ ਬਹੁਤ ਹੀ ਖਾਸ ਤੇ ਸਪੈਸ਼ਲ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਦੋਂ ਆਪਣੇ ਦੇਖੋ ਸ਼ਰਟ ਦੇ ਵਿੱਚ ਆਪਾਂ ਕਟਾਈਆਂ ਪਾਉਣਾ, ਕਈ ਵਾਰ ਮੇਰੇ ਭੈਣਾਂ ਤੋਂ ਕਈ ਮੈਥੋਂ ਵੀ ਕਈ ਵਾਰ ਇਹ ਗਲਤੀ ਹੋਈ ਆ ਤੇ ਮੈਨੂੰ ਲੱਗਦਾ ਵੀ ਤੁਹਾਡੇ ਤੋਂ ਵੀ ਇਹ ਕਈ ਵਾਰ ਗਲਤੀ ਹੋ ਜਾਂਦੀ ਹੈ। ਕਈ ਭੈਣਾਂ ਦੇ ਮੈਨੂੰ ਕਮੈਂਟ ਮੈਸੇਜ ਆਏ, ਫੋਨ ਵੀ ਆਏ ਵੀ ਮੈਡਮ ਸਾਨੂੰ ਇਹ ਚੀਜ਼ ਦਾ ਜਿਹੜਾ ਰੀਜਨ ਦੱਸਿਆ ਜਾਵੇ। ਦੇਖੋ ਕਈ ਵਾਰ ਕੀ ਹੁੰਦਾਗਾ, ਆਪਾਂ ਜਦੋਂ ਸੂਟ ਕਟਾਈ ਕਰਦੇ ਆਪਾਂ ਨੂੰ ਫਰੰਟ ਤੇ ਬੈਕ ਪੱਲੇ ਦੀ ਦੋਨਾਂ ਦੀ ਕਾਟ ਇਕੱਠੀ ਫਰੰਟ ਵਾਲੀ ਵੀ ਪੈ ਜਾਂਦੀ ਹੈ। ਜਦੋਂ ਫਰੰਟ ਬੈਕ ਵਾਲੀ ਕਾਟ ਇਕੱਠੀ ਪੈ ਜਾਂਦੀ ਆ, ਉਹਦੇ 'ਚ ਕੀ ਹੁੰਦਾਗਾ, ਫਿਰ ਆਪਾਂ ਨੂੰ ਐ ਹੁੰਦਾਗਾ ਵੀ ਇਹ ਸੂਟ ਆਪਣਾ ਗਲਤ ਕੱਟਿਆ ਗਿਆ ਤੇ ਆਪਾਂ ਨੀਚੇ ਪਾਸੇ ਜਿਹੜਾ ਸ਼ਰਟ ਦੇ ਬੈਕ ਪੱਲੇ ਤੇ ਕਿਸ ਤਰੀਕੇ ਨਾਲ ਆਪਾਂ ਜੋੜ ਲਗਾਈਏ ਤੇ ਉਹਨੂੰ ਬਰਾਬਰ ਆਪਾਂ ਕਿਵੇਂ ਕਰੀਏ। ਕਿ ਦੇਖੋ ਉਹਦੇ ਵਿੱਚ ਮੇਰੇ ਭੈਣਾਂ ਬਹੁਤ ਸਾਰੀਆਂ ਕਨਫਿਊਜ਼ ਹੋ ਜਾਂਦੀਆਂ ਨੇ। ਦੇਖੋ ਆਪਾਂ ਫਰੰਟ ਪੱਲੇ ਤੇ ਤਾਂ ਦੇਖੋ ਡਿਜ਼ਾਈਨ ਪਾ ਸਕਦੇ ਹਾਂ, ਕਿਉਂਕਿ ਆਪਾਂ ਬੈਕ ਪੱਲੇ ਤੇ ਕੋਈ ਡਿਜ਼ਾਈਨ ਨਹੀਂ ਪਾ ਸਕਦੇ। ਉਹਦਾ ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਇੱਕ ਹੱਲ ਦੱਸਾਂਗੇ ਵੀ ਜਿਹੜੀ ਉਹ ਫਰੰਟ ਬੈਕ ਦੀ ਕਾਟ ਹੈਗੀ ਉਹ ਇਕੱਠੀ ਫਰੰਟ ਵਾਲੀ ਵੀ ਪੈ ਗਈ ਆਪਾਂ ਤੋਂ, ਤੇ ਉਹਦੇ ਵਿੱਚ ਆਪਾਂ ਉਹਨੂੰ ਕਿਸ ਤਰੀਕੇ ਨਾਲ ਐਡਜਸਟ ਕਰ ਸਕਦੇ ਹਾਂ ਤੇ ਉਹ ਬੈਕ ਵਾਲੇ ਪੱਲੇ ਨੂੰ ਆਪਾਂ ਪੂਰਾ ਕਿਸ ਤਰ੍ਹਾਂ ਕਰ ਸਕਦੇ ਹਾਂ, ਤੇ ਜਿਹੜਾ ਆਪਣੇ ਕੋਲੇ ਮੰਨ ਕੇ ਚੱਲੋ ਉਹਦੇ ਵਿੱਚ ਬਾਂਗਰਲੀ ਕਾਟ ਜ਼ਿਆਦਾ ਪਊਗੀ ਤਾਂ ਉਹਨੂੰ ਆਪਾਂ ਕਿਸ ਤਰੀਕੇ ਨਾਲ ਬਰਾਬਰ ਕਰ ਸਕਦੇ ਹਾਂ। ਉਹ ਆਪਾਂ ਤੁਹਾਨੂੰ ਹਰ ਇੱਕ ਚੀਜ਼ ਪੂਰੀ ਨਾਰਮਲ ਤਰੀਕੇ ਦੇ ਨਾਲ A to Z ਪੂਰੇ ਬਰੀਕੀ ਨਾਲ ਸਮਝਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਤੇ ਚੈਨਲ ਤੇ ਨਵੇਂ ਆਏ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਇਹ ਚੀਜ਼ਾਂ ਦਾ ਆਪਣਾ ਵੀ ਜਿਹੜਾ ਤੁਸੀਂ ਸਮਝ ਸਕੋ ਤੇ ਆਪਣੇ ਵਧੀਆ ਤਰੀਕੇ ਦੇ ਨਾਲ ਸੂਟ ਜਿਹੜੇ ਘਰ ਬੈਠੇ ਤੁਸੀਂ ਸਿਲਾਈ ਕਰ ਸਕੋ ਤੇ ਫ੍ਰੀ ਸਿਲਾਈ ਕੋਰਸ ਜਿਹੜਾ ਤੁਸੀਂ ਸਿੱਖ ਸਕੋ। ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ। ਸਿੱਧੂ ਬੁਟੀਕ ਜੋਗਾ ਦੇ ਉੱਪਰ ਸਿਰਫ ਆਪਾਂ ਸੂਟਾਂ ਦੇ ਵੀਡੀਓਜ਼ ਲੈ ਕੇ ਆਏ, ਜਿਹੜੇ ਨਵੇਂ ਨਵੇਂ ਡਿਜ਼ਾਈਨਾਂ ਦੇ ਆਪਾਂ ਸੂਟ ਵਰਕ ਕਰਵਾਉਣੇ। ਦੇਖੋ ਆਪਾਂ ਫੋਰਨ ਵੀ ਭੇਜਦੇ ਆ, ਆਪਣੇ ਪਿੰਡਾਂ ਦੇ ਆਰਡਰ ਵੀ ਹੁੰਦੇ ਆ, ਤਾਂ ਆਪਾਂ ਹਰ ਤਰ੍ਹਾਂ ਦਾ ਵਰਕ ਕਰਦੇ ਆ, ਜਿਹੜਾ ਹੈਂਡ ਆਰੀ ਮਸ਼ੀਨ ਪਫ ਕੰਮ ਹੋ ਗਿਆ, ਸਿੰਗਲ ਟਾਂਕੇ ਦਾ ਕੰਮ ਹੋ ਗਿਆ ਜਾਂ ਹੈਂਡ ਪੇਂਟ ਹੋ ਗਿਆ, ਕੋਈ ਵੀ ਕੰਮ ਆ ਵੀ ਆਪਾਂ ਸਾਰਾ ਪ੍ਰੋਪਰ ਤਰੀਕੇ ਦੇ ਨਾਲ ਕਰਦੇ ਆਂਗੇ। ਆਪਾਂ ਤੋਂ ਕਿਸੇ ਵੀ ਫੈਬਰਿਕ ਦੇ ਉੱਪਰ ਕਿਸੇ ਵੀ ਤਰੀਕੇ ਦਾ ਜਿਹੜੀ ਤੁਸੀਂ ਵਰਕ ਕਰਵਾ ਸਕਦੇ ਹੋ, ਸਾਨੂੰ ਤੁਸੀਂ ਘਰ ਬੈਠੇ ਆਰਡਰ ਦੇ ਸਕਦੇ ਹੋ ਵੀ ਜਿਹੜਾ ਇਹ ਵਰਕ ਹੈ ਤੁਸੀਂ ਕਿਸ ਤਰੀਕੇ ਨਾਲ ਕਰਾ ਸਕਦੇ ਹੋ, ਇਹਨੂੰ ਕਿਸ ਤਰੀਕੇ ਨਾਲ ਤੁਸੀਂ ਸਾਰਾ ਆਪਣਾ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਤੇ ਪਲੀਜ਼ ਸਾਡੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਨਵੇਂ ਨਵੇਂ ਸੂਟ ਖਰੀਦ ਸਕੋ ਤੇ ਆਪਣੇ ਲਈ ਜਿਹੜੇ ਸੂਟ ਆਰਡਰ ਕਰਕੇ ਤੁਸੀਂ ਮੰਗਵਾ ਸਕੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਇਹ ਕਾਟਾਂ ਦਾ ਹੱਲ ਆ ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਸੈੱਟ ਕਰ ਸਕਦੇ ਹਾਂ। ਦੇਖੋ ਮੈਂ ਚਾਰਟ ਪੇਪਰ ਲੈਤਾ ਸੀ, ਚਾਰਟ ਪੇਪਰ ਦੇ ਮੈਂ ਦੋ ਪੀਸ ਬਣਾ ਲਏ ਇਸ ਤਰ੍ਹਾਂ। ਇੱਕ ਪੇਪਰ ਮੇਰੇ ਕੋਲ ਇਹ ਹੋ ਗਿਆ, ਤਾਂ ਇਹਨੂੰ ਆਪਾਂ ਕੀ ਕਰਨਾਗਾ, ਦੇਖੋ ਇਹ ਦੋਨੇ ਚਾਰਟ ਪੇਪਰਾਂ ਦੇ ਉੱਪਰ ਹੁਣ ਆਪਾਂ ਕੀ ਕਰਨੇ ਨੇ, ਕਟਾਈਆਂ ਪਾਉਣੀਆਂ ਨੇ। ਆਪਾਂ ਤੁਹਾਨੂੰ ਕਟਾਈਆਂ ਪਾ ਕੇ ਦੱਸਦੇ ਹਾਂ ਵੀ ਜਦੋਂ ਆਪਣੇ ਸ਼ਰਟ ਦੇ ਵਿੱਚ ਕਟਾਈਆਂ ਪੈ ਜਾਂਦੀਆਂ ਨੇ, ਗਲਤ ਪੈ ਜਾਂਦੀਆਂ ਨੇ, ਤਾਂ ਉਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਸਹੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਤੀਰਾਂ ਦੇ ਨਿਸ਼ਾਨ ਲਗਾ ਕੇ ਦਿਖਾਉਂਦੇ ਆਂਗੇ ਵੀ ਆਪਾਂ ਉਹਨੂੰ ਕਿਸ ਤਰੀਕੇ ਨਾਲ ਪਹਿਲਾਂ ਕਟਾਈ ਭੁਲੇਖੇ ਨਾਲ ਕਰ ਲੈਂਦੇ ਹਾਂ ਤੇ ਕਿਸ ਤਰੀਕੇ ਨਾਲ ਆਪਾਂ ਉਹਨੂੰ ਸੈੱਟ ਕਰਨਾ। ਸਭ ਤੋਂ ਪਹਿਲਾਂ ਦੇਖੋ ਆਪਾਂ ਤੀਰੇ ਦਾ ਨਿਸ਼ਾਨ ਲਗਾ ਲਿਆ, ਯਾਨੀ ਕਿ ਆਪਣੇ ਕੋਲ ਭਾਰੀ ਨਾਪ ਦਾ ਸੂਟ ਆਪਾਂ ਤੀਰੇ ਦਾ ਨਿਸ਼ਾਨ 6.5 ਇੰਚ ਤੇ ਲਗਾ ਲਿਆ ਤੇ ਆਪਾਂ ਮੋਢੇ ਦਾ ਨਿਸ਼ਾਨ ਵੀ ਜਿਹੜਾ 6.5 ਇੰਚ ਤੇ ਲਗਾ ਲਿਆ। ਹੁਣ ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਪੂਰਾ ਕਰ ਲਾਂਗੇ ਇਸ ਤਰ੍ਹਾਂ।
ਦੇਖੋ, ਇਹਨੂੰ ਆਪਾਂ ਪੂਰਾ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਛਾਤੀ ਦਾ ਨਿਸ਼ਾਨ ਲਗਾਉਣਾ ਗਾ। ਦੇਖੋ, ਛਾਤੀ ਹੈਗੀ ਯਾਨੀ ਕਿ ਆਪਣੀ 23 ਇੰਚ, ਆਪਾਂ 24 ਇੰਚ ਰੱਖਣੀ ਹੈ, ਯਾਨੀ ਕਿ 24 ਇੰਚ ਛਾਤੀ ਦਾ ਆਪਾਂ ਸੂਟ ਕਟਾਈ ਕਰਨਾ। ਦੇਖੋ, ਆਪਾਂ ਇਹ ਵਾਲੀ ਕਾਟ ਆ ਜਿਹੜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਿਆ। ਤੁਸੀਂ ਦੇਖ ਸਕਦੇ ਹੋ, ਇਹ ਤਰੀਕੇ ਨਾਲ ਆਪਾਂ ਕੱਟ ਲਿਆ। ਇੱਕ ਆਪਾਂ ਲਾ ਲਈ ਦੇਖੋ ਇਸ ਤਰ੍ਹਾਂ ਬੈਕ ਵਾਲੀ ਕਾਟ। ਜਦੋਂ ਆਪਾਂ ਬੈਕ ਵਾਲੀ ਕਾਟ ਲਾਉਣੇ, ਦੇਖੋ ਕਈ ਵਾਰ ਮੇਰੀਆਂ ਭੈਣਾਂ ਇਹ ਚੀਜ਼ ਲਾਉਣੀ ਭੁੱਲ ਜਾਂਦੀਆਂ ਨੇ। ਜਿਹਦੇ ਭੁੱਲ ਜਾਂਦੇ ਨੇ, ਆਪਾਂ ਕੀ ਕਰਦੇ ਆ, ਆਪਾਂ ਤੁਰੰਤ ਜਰਕ ਦੇ ਨਾਲ ਕੈਂਚੀ ਚੱਕਦੇ ਤੇ ਉਹਦੇ ਨਾਲ ਆਪਾਂ ਕੀ ਕਰਦੇ ਆ, ਬੈਕ ਵਾਲੀ ਤੇ ਫਰੰਟ ਵਾਲੀ ਦੋਨਾਂ ਦੀ ਕਾਟ ਆ ਜਿਹੜੀ ਆਪਾਂ ਇਕੱਠੀ ਕੱਟਤੀ। ਦੇਖੋ, ਇਹਨੂੰ ਆਪਾਂ ਹੁਣ ਇਕੱਠੀ ਨੂੰ ਕੱਟਤਾ। ਹੁਣ ਆਪਾਂ ਤੁਹਾਨੂੰ ਇਹਦਾ ਠੀਕ ਕਰਨ ਦਾ ਤਰੀਕਾ ਵੀ ਦੱਸਾਂਗੇ ਵੀ ਕਿਸ ਤਰੀਕੇ ਨਾਲ ਕਰਨਾ। ਦੇਖੋ, ਫਰੰਟ ਬੈਕ ਦੀ ਕਾਟ ਆ ਜਿਹੜੀ ਦੋਨਾਂ ਪੱਲਿਆਂ ਦੀ ਇਕੱਠੀ ਪੈ ਗਈ। ਹੁਣ ਕੀ ਕਰਨਾ, ਇਹਨੂੰ ਆਪਾਂ ਬਰਾਬਰ ਵੀ ਕਰਨਾ ਤੇ ਇਹਨੂੰ ਆਪਾਂ ਸੈੱਟ ਵੀ ਕਰਨਾ। ਆਪਾਂ ਬਰਾਬਰ ਨੀਚੇ ਤੋਂ ਪੱਲੇ ਵੀ ਨਹੀਂ ਦੇਖੋ ਖਰਾਬ ਕਰਨੇ, ਬੈਕ ਤੇ ਆਪਾਂ ਕੋਈ ਡਿਜ਼ਾਈਨ ਨਹੀਂ ਪਾ ਸਕਦੇ। ਹੁਣ ਇਹਦੇ ਲਈ ਕੀ ਹੱਲ ਆਪਣਾ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਚੀਜ਼ ਦਿਖਾਉਂਦੇ ਆ ਇਹਦੇ ਵਿੱਚ। ਦੇਖੋ, ਇੱਥੋਂ ਆਪਾਂ ਕੀ ਕਰਾਂਗੇ, ਹੁਣ ਜਿਹੜਾ ਆਪਣਾ ਮੰਨ ਕੇ ਚੱਲੋ ਇਹ ਵਾਲਾ ਨਿਸ਼ਾਨ ਆ ਗਿਆ, ਇਹ ਵਾਲਾ ਆਪਣਾ ਨਿਸ਼ਾਨ ਆ ਗਿਆ। ਇਹ ਨਿਸ਼ਾਨ ਤੋਂ ਤੁਸੀਂ ਕੀ ਕਰਨਾ, ਬਿਲਕੁਲ ਇਹ ਕੱਪੜੇ ਨੂੰ ਤੁਸੀਂ ਨੀਚੇ ਤੋਂ ਉਤਾਰ ਦੇਣਾ ਹੈਗਾ ਇਸ ਤਰ੍ਹਾਂ। ਯਾਨੀ ਕਿ ਇਹ ਕੱਪੜੇ ਨੂੰ ਦੇਖੋ ਮੈਂ ਇੱਥੋਂ ਕੱਟ ਕਰਤਾ। ਹੁਣ ਇਹ ਕੱਟ ਕਰਨ ਤੋਂ ਬਾਅਦ ਹੁਣ ਕੀ ਕਰਨਾ ਆਪਾਂ, ਇਹਨਾਂ ਨੂੰ ਦੇਖੋ, ਯਾਨੀ ਕਿ ਇਹ ਆਪਣਾ ਪੱਲਾ ਆ ਗਿਆ। ਹੁਣ ਇਹਦੇ ਨਾਲ ਆਪਾਂ ਇੰਨਾ ਪੱਲਾ ਬਰਾਬਰ ਕਰਨਾ। ਹੁਣ ਇਹਦੇ ਨਾਲ ਆਪਾਂ ਇੱਥੇ ਪੱਲਾ ਬਰਾਬਰ ਕਰਨਾ, ਕਿਉਂਕਿ ਆਪਣੇ ਕੋਲੇ ਸੂਟ ਦੇ ਵਿੱਚੋਂ ਐਕਸਟਰਾ ਕੱਪੜਾ ਬਚਿਆ ਹੋਇਆ ਹੁੰਦਾਗਾ। ਤੇ ਕਈ ਵਾਰ ਦੇਖੋ ਹੁਣ ਯਾਨੀ ਕਿ ਮੇਰੇ ਕੋਲੇ ਇੱਕ ਚਾਰਟ ਪੇਪਰ ਹੋਰ ਹੈਗਾ ਐਕਸਟਰਾ ਆਪਾਂ ਰੱਖਿਆ ਹੋਇਆ ਹੈਗਾ ਤੁਹਾਨੂੰ ਸਮਝਾਉਣ ਦੇ ਲਈ। ਦੇਖੋ, ਇਹ ਚਾਰਟ ਪੇਪਰ ਨੂੰ ਕੀ ਕੀਤਾ ਮੈਂ, ਇਹਨੂੰ ਵਿਚਕਾਰ ਤੋਂ ਦੇਖੋ ਆਪਾਂ ਇਹਦੇ ਵਿੱਚੋਂ ਹਾਫ ਕਰ ਲਾਂਗੇ। ਇਸ ਤਰ੍ਹਾਂ ਦੇਖੋ ਨਾ, ਆਪਾਂ ਹਾਫ ਕਰ ਲਿਆ। ਯਾਨੀ ਕਿ ਹਾਫ ਕਰਨ ਤੋਂ ਬਾਅਦ ਦੇਖੋ ਹੁਣ ਆਪਾਂ ਇਹਦਾ ਬੈਕ ਪੱਲਾ ਹੈਗਾ, ਇਹਨੂੰ ਆਪਾਂ ਪੂਰਾ ਕਰਨਾ ਹੈਗਾ। ਦੇਖੋ, ਆਪਾਂ ਨੀਚੇ ਤੋਂ ਪੱਲਿਆਂ ਨੂੰ ਨਹੀਂ ਛੇੜਨਾ ਹੈਗਾ। ਆਪਣੇ ਕੋਲ ਯਾਨੀ ਕਿ ਐਕਸਟਰਾ ਕੱਪੜਾ ਲਾ ਲਓ ਵੀ, ਯਾਨੀ ਕਿ ਆਪਣੇ ਕੋਲ ਐਕਸਟਰਾ ਕੱਪੜਾ ਹੈਗਾ, ਆਪਣੇ ਕੋਲ ਇੰਨਾ ਕੁ ਪੀਸ ਐਕਸਟਰਾ ਦੇਖੋ ਸੂਟਾਂ ਦੇ ਵਿੱਚੋਂ ਆਮ ਹੀ ਬਚ ਜਾਂਦਾ ਗਾ। ਤਾਂ ਇਹਨੂੰ ਆਪਾਂ ਕੀ ਕਰਾਂਗੇ, ਆਪਾਂ ਨੀਚੇ ਵਾਲੀ ਸਾਈਡ, ਇਹ ਪੱਲੇ ਨੂੰ ਆਪਾਂ ਦੇਖੋ ਇੱਕ ਸਾਈਡ ਤੇ ਰੱਖਾਂਗੇ। ਇਹਨੂੰ ਆਪਾਂ ਨੀਚੇ ਵਾਲੀ ਸਾਈਡ ਦੇਖੋ ਇਹਦੇ ਉੱਪਰ ਇੰਨਾ ਕੁ ਚੜ੍ਹਾ ਕਰਕੇ ਇਸ ਤਰ੍ਹਾਂ ਅੱਧੇ ਕੁ ਇੰਚ ਦੇ ਮਾਰਜਨ ਦੇ ਹਿਸਾਬ ਨਾਲ ਇਹਨੂੰ ਆਪਾਂ ਇਹਦੇ ਉੱਪਰ ਰੱਖ ਲਾਂਗੇ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਆਪਾਂ ਰੱਖ ਲਿਆ। ਰੱਖਣ ਤੋਂ ਬਾਅਦ ਹੁਣ ਦੇਖੋ ਆਪਾਂ ਨੀਚੇ ਤੋਂ ਪੱਲੇ ਬਿਲਕੁਲ ਬਰਾਬਰ ਕਰ ਲਏ। ਇਹ ਦੇਖੋ, ਆਪਾਂ ਨੀਚੇ ਤੋਂ ਇਹਦੇ ਵਿੱਚ ਇੰਨਾ ਕੁ ਯਾਨੀ ਕਿ ਜੋੜ ਲਗਾ ਲਿਆ। ਹੁਣ ਆਪਾਂ ਤੁਹਾਨੂੰ ਜੋੜ ਲਗਾਉਣ ਦਾ ਤਰੀਕਾ ਦੱਸਦੇ। ਕਈ ਮੇਰੇ ਭੈਣਾਂ ਕਹਿ ਦੇਣਗੀਆਂ ਜਾਂ ਕਹਿ ਦਿੰਦੀਆਂ ਨੇ ਸਾਨੂੰ ਵੀ ਦੀਦੀ ਅਸੀਂ ਜੋੜ ਪਾਇਆ ਜੀ, ਉਹਦੇ ਬੈਕ ਤੇ ਜੋੜ ਆ ਗਿਆ, ਹੁਣ ਅਸੀਂ ਕਿਵੇਂ ਅਲੱਗ ਤੋਂ ਕੱਢੀਏ, ਉਹਨੂੰ ਕਿਸ ਤਰ੍ਹਾਂ ਆਪਾਂ ਪੂਰਾ ਕਰੀਏ, ਕਿਉਂਕਿ ਸਾਨੂੰ ਉਹਦੀ ਕੋਈ ਸਮਝ ਨਹੀਂ ਆ ਰਹੀ। ਦੇਖੋ, ਇਹ ਜੋੜ ਥੋੜ੍ਹਾ ਜਿਹਾ ਰਹੂਗਾ ਹੀ ਰਹੂਗਾ। ਇਹ ਚੀਜ਼ ਦਾ ਤੁਹਾਨੂੰ ਦੇਖੋ ਇਹ ਕਰਨਾ ਪੈਣਾ ਗਾ, ਕਿਉਂਕਿ ਆਪਾਂ ਇਹ ਚੀਜ਼ਾਂ ਥੋੜ੍ਹੀ ਜਿਹੀ ਕਾਮਨ ਹੁੰਦੀਆਂ ਨੇ, ਕੋਈ ਵੀ ਸ਼ਰਟ ਆਪਾਂ ਧਿਆਨ ਦੇ ਨਾਲ ਕੱਟਣੀ ਪੈਂਦੀ ਆ। ਦੇਖੋ, ਕਈ ਵਾਰ ਆਪਾਂ ਰੈਡੀਮੇਡ ਸੂਟ ਹੁੰਦੇ ਆ, ਉਹਨਾਂ ਦੇ ਵਿੱਚ ਵੀ ਦੇਖੋ ਉੱਪਰ ਨੀਚੇ ਜੋੜ ਲਗਾਏ ਹੁੰਦੇ ਆ।
ਕਿਉਂ ਜੋੜ ਲਗਾਉਂਦੇ? ਕਿਉਂਕਿ ਉਹ ਬਚਦੇ ਖੁਚਦੇ ਕੱਪੜਿਆਂ ਦੇ ਵਿੱਚੋਂ ਹੀ ਰੈਡੀਮੇਡ ਸੂਟ ਆ ਜਿਹੜੇ ਰੈਡੀ ਕੀਤੇ ਹੁੰਦੇ ਨੇਗੇ, ਤਾਂ ਉਹਦੇ ਵਿੱਚ ਦੇਖੋ ਜੋੜ ਹੁੰਦੇ ਆ। ਜੋੜ ਆਪਾਂ ਕਹਿ ਦਿੰਦੇ ਚਲੋ ਕੋਈ ਗੱਲ ਨਹੀਂ, ਸੂਟ ਦੇ ਵਿੱਚ ਰੈਡੀਮੇਡ ਬਣੇ ਬਣਾਏ ਆਏ ਨੇ। ਦੇਖੋ, ਉਸੇ ਤਰ੍ਹਾਂ ਆਪਾਂ ਇਹਨੂੰ ਵੀ ਪੂਰਾ ਕਰਾਂਗੇ। ਯਾਨੀ ਕਿ ਮੈਂ ਦੇਖੋ ਇਹ ਚੀਜ਼ ਰੱਖ ਲਈ ਇੱਥੋਂ। ਹੁਣ ਮੈਂ ਇੱਥੋਂ ਇਹਦੀ ਬੈਕ ਵਾਲੀ ਕੱਟ ਪਾਉਂਗੀ ਇਸ ਤਰ੍ਹਾਂ, ਇਸ ਤਰ੍ਹਾਂ। ਯਾਨੀ ਕਿ ਇਹ ਮੇਰਾ ਪੱਲਾ ਮੈਂ ਅੱਧਾ ਕੁ ਇੰਚ ਜ਼ਿਆਦਾ ਲੈ ਲਿਆ। ਹੁਣ ਇੱਥੋਂ ਮੈਂ ਇਹਨੂੰ ਕੱਟੂੰਗੀ। ਇਸ ਤਰ੍ਹਾਂ ਦੇਖੋ, ਇਹ ਕੱਟਣ ਤੋਂ ਬਾਅਦ ਦੇਖੋ, ਇਹ ਜੋੜ ਆਪਣਾ ਜਿਹੜੇ ਇਹਦੇ ਵਿੱਚ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਪਾ ਲਿਆ, ਠੀਕ ਹੈ ਜੀ। ਇਹ ਜੋੜ ਪਾਉਣ ਤੋਂ ਬਾਅਦ ਦੇਖੋ, ਇਹ ਜੋੜ ਆ ਜਿਹੜਾ ਆਪਣਾ, ਜਦੋਂ ਆਪਣੀ ਸ਼ਰਟ ਦੇ ਵਿੱਚ ਜੋੜ ਪੈ ਗਿਆ, ਕਿਉਂਕਿ ਬੈਕ ਤੇ ਕੋਈ ਇੰਨਾ ਜ਼ਿਆਦਾ ਇਸ਼ੂ ਨਹੀਂ ਹੁੰਦਾਗਾ, ਕਿਉਂਕਿ ਆਪਣਾ ਬੈਕ ਤੇ ਕੁਛ ਤਾਂ ਗਲਮੇ ਨਿਕਲ ਜਾਂਦਾ, ਆਪਣੇ ਕੋਲ ਜੋੜ ਜਿਹੜਾ ਦਿਖਾਈ ਦਿੰਦਾਗਾ, ਸਿਰਫ ਆਪਣੇ ਇੰਨੀ ਜਗ੍ਹਾ ਤੇ ਜੋੜ ਦਿਖਾਈ ਦਊਗਾ, ਸਿਰਫ ਇੰਨੀ ਇੰਨੀ ਜਗ੍ਹਾ ਤੇ, ਕਿਉਂਕਿ ਬੈਕ ਤੇ ਗਲਮਾ ਵੀ ਆ ਜਾਊਗਾ, ਇਹ ਤੋਂ ਗਲਾ ਕੱਢਿਆ ਜਾਊਗਾ। ਜਦੋਂ ਗਲਾ ਕੱਢਿਆ ਗਿਆ ਬੈਕ ਤੋਂ, ਤਾਂ ਦੇਖੋ ਇੰਨੀ ਕੁ ਚੀਜ਼ ਆਪਣੇ ਕੋਲ ਰਹਿ ਜਾਊਗੀ। ਉਹ ਜੋੜ ਕੋਈ ਜ਼ਿਆਦਾ ਲੰਬਾ ਚੌੜਾ ਨਹੀਂ ਦਿਖਦਾ, ਜਿਹਦੇ ਨਾਲ ਤੁਹਾਡੀ ਸ਼ਰਟ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ, ਕੋਈ ਉਹਦੇ ਵਿੱਚ ਖਰਾਬੀ ਨਹੀਂ ਪੈਂਦੀ, ਕਿਉਂਕਿ ਉਹਦੇ ਨਾਲ ਆਪਾਂ ਇੰਨਾ ਕੁ ਇਹਨੂੰ ਐਡਜਸਟ ਕਰ ਸਕਦੇ ਹਾਂ। ਇਹ ਚੀਜ਼ਾਂ ਤੁਸੀਂ ਧਿਆਨ ਦੇ ਵਿੱਚ ਰੱਖਣਾ ਜਦੋਂ ਵੀ ਤੁਸੀਂ ਸੂਟ ਕਟਾਈ ਕਰਦੇ ਹੋ। ਸਭ ਤੋਂ ਪਹਿਲਾਂ ਪ੍ਰੋਪਰ ਤਰੀਕੇ ਨਾਲ ਤੁਸੀਂ ਕਟਾਈਆਂ ਪਾਉਣੀਆਂ ਨੇ। ਕਟਾਈਆਂ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਇਸ ਤਰੀਕੇ ਨਾਲ ਦੇਖਣਾ ਵੀ ਜੇ ਆਪਣੇ ਕੋਲ ਐਕਸਟਰਾ ਕੱਪੜਾ ਹੈਗਾ ਤਾਂ ਅਸੀਂ ਬੈਕ ਪੱਲੇ ਨੂੰ ਕਿਸ ਤਰੀਕੇ ਦੇ ਨਾਲ ਪੂਰਾ ਕਰ ਸਕਦੇ ਹਾਂ। ਜੇਕਰ ਤੁਹਾਡੇ ਕੋਲ ਐਕਸਟਰਾ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਫੇਰ ਵੀ ਉਹਦੇ ਵਿੱਚੋਂ ਬਚਾਉਣ ਦੀ ਕੋਸ਼ਿਸ਼ ਕਰੋ, ਜਿਹਦੇ ਨਾਲ ਤੁਸੀਂ ਬੈਕ ਪੱਲੇ ਨੂੰ ਪੂਰਾ ਕਰ ਸਕਦੇ ਹੋ, ਕਿਉਂਕਿ ਨੀਚੇ ਆਪਾਂ ਇਹਦੇ ਵਿੱਚ ਜੋੜ ਕਦੇ ਨਹੀਂ ਲਗਾ ਸਕਦੇ, ਕਿਉਂਕਿ ਬੈਕ ਪੱਲੇ ਤੇ ਆਪਾਂ ਕੋਈ ਡਿਜ਼ਾਈਨ ਨਹੀਂ ਪਾ ਸਕਦੇ। ਦੇਖੋ, ਨੀਚੇ ਕੁਝ ਆਪਾਂ ਹੋਰ ਨਹੀਂ ਕਰ ਸਕਦੇ, ਜਿਹਦੇ ਨਾਲ ਆਪਣੀ ਸ਼ਰਟ ਦੇਖੋ ਬਣੀ ਹੋਈ ਭੈੜੀ ਲੱਗੂਗੀ, ਕਿਉਂਕਿ ਇਹ ਆਪਾਂ ਜਿਹੜੇ ਜੋੜ ਨੇ ਸਿਰਫ ਬੈਕ ਪੱਲੇ ਦੇ ਉੱਪਰਲੇ ਹਿੱਸੇ ਦੇ ਉੱਪਰ ਹੀ ਪਾ ਸਕਦੇ ਆ, ਕਿਉਂਕਿ ਉੱਪਰਲੇ ਪਾਸੇ ਆਪਣੇ ਕੀ ਹੁੰਦਾ ਹੈਗਾ, ਬੈਕ ਤੇ ਦੁਪੱਟਾ ਆ ਜਾਂਦਾ ਲੇਡੀਜ਼ ਦਾ। ਦੇਖੋ, ਜਿਵੇਂ ਕਿ ਮੈਂ ਦੁਪੱਟਾ ਪਹਿਨਿਆ ਹੋਇਆ, ਬੈਕ ਤੇ ਜਦੋਂ ਦੁਪੱਟਾ ਆ ਜਾਂਦਾ ਤਾਂ ਉਹਦੇ ਨਾਲ ਇਹ ਚੀਜ਼ਾਂ ਨਹੀਂ ਦਿਸਦੀਆਂ। ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਬੈਕ ਪੱਲਾ ਜਿਹੜਾ ਪੂਰਾ ਕਰਨਾਗਾ, ਬੈਕ ਪੱਲੇ ਨੂੰ ਸਹੀ ਤਰੀਕੇ ਦੇ ਨਾਲ ਕੱਟ ਕਰਨਾਗਾ ਤੇ ਇਹਦੇ ਵਿੱਚ ਇੰਨਾ ਕੁ ਜੋੜ ਦੇਖੋ ਤੁਸੀਂ ਲਗਾ ਸਕਦੇ ਹੋ। ਘਰ ਬੈਠ ਕੇ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਸੂਟ ਆ ਕਟਾਈ ਕਰ ਸਕਦੇ ਹੋ। ਇਹਦੇ ਵਿੱਚ ਕੋਈ ਡਰਨ ਦੀ ਲੋੜ ਨਹੀਂ ਵੀ ਤੁਹਾਡਾ ਸੂਟ ਖਰਾਬ ਹੋ ਗਿਆ, ਉਹਦੇ ਕੱਟ ਅਸੀਂ ਕਿਵੇਂ ਸੈੱਟ ਕਰੀਏ। ਤਾਂ ਅਸੀਂ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸਿਆ ਹੈਗਾ ਵੀ ਜਿਹੜੀਆਂ ਨੇ ਕਟਾਈਆਂ ਆਪਾਂ ਕਿਸ ਤਰੀਕੇ ਨਾਲ ਪੂਰਾ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਵੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ, ਤਾਂ ਜੋ ਨਵੀਂ ਆਉਣ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।